ਡੀਏਵੀ ਸੀਨੀਅਰ ਸੈਕੰਡਰੀ ਸਕੂਲ ਹਾਥੀਗੇਟ ਦੇ ਸੱਤਵੀਂ ਕਲਾਸ ਦੇ ਵਿਦਿਆਰਥੀ ਨੂਰ ਕੌਸ਼ਲ ਦੀ ਇੱਕ ਨਵੀਂ ਭੇਟ ਮਾਂ ਆ ਗਏ ਆਂ ਦਰਬਾਰ ਦਾ ਪੋਸਟਰ ਅੱਜ ਪ੍ਰਿੰਸੀਪਲ ਵਿਕਾਸ ਪ੍ਰਾਸ਼ਰ ਅਤੇ ਵਾਈਸ ਪ੍ਰਿੰਸੀਪਲ ਰਾਜੇਸ਼ ਸ਼ਰਮਾ ਜੀ ਵੱਲੋਂ ਰਿਲੀਜ਼ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਸਾਹਿਬ ਵੱਲੋਂ ਨੂਰ ਕੌਸ਼ਲ ਦੇ ਉੱਜਵਲ ਭਵਿੱਖ ਦੀ ਕਾਮਨਾ ਕੀਤੀ ਗਈ ਤੇ ਉਹਨਾਂ ਵੱਲੋਂ ਉਹਨਾਂ ਦੇ ਸੰਗੀਤ ਗੁਰੂ ਪ੍ਰਿੰਸ ਸਾਨੀ ਅਤੇ ਤਾਲ ਗੁਰੂ ਬਲਦੇਵ ਕ੍ਰਿਸ਼ਨ ਜੀ ਨੂੰ ਬਹੁਤ-ਬਹੁਤ ਵਧਾਈ ਦਿੱਤੀ ਅਤੇ ਨਾਲ ਹੀ ਉਹਨਾਂ ਕਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਨੂਰ ਆਪਣੇ ਸਕੂਲ ਦਾ, ਆਪਣੇ ਮਾਤਾ-ਪਿਤਾ, ਆਪਣੇ ਗੁਰੂਆਂ ਦਾ ਨਾਮ ਰੋਸ਼ਨ ਕਰੇਗਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ ਅੰਮ੍ਰਿਤਸਰ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, Focus24x7। ਹਾਂਜੀ ਸਰ, ਆਪ ਜੀ ਦੇ ਸਕੂਲ ਦਾ ਇੱਕ ਬੱਚਾ ਸਟੂਡੈਂਟ ਰੋਹਨੀਸ਼ ਨੂਰ ਕੌਸ਼ਲ, ਜਿਹਦਾ ਇੱਕ ਨਵਾਂ ਭਜਨ ਰਿਲੀਜ਼ ਹੋਇਆ ਹੈ, ਆ ਗਏ ਆ ਦਰਬਾਰ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਸਾਡੇ ਸਕੂਲ ਦਾ ਬਹੁਤ ਹੋਣਹਾਰ ਬੱਚਾ ਹੈ। ਇਹ ਜਦੋਂ ਛੋਟੀ ਕਲਾਸ ਸੀ, ਉਦੋਂ ਤੋਂ ਹੀ ਇਹਦਾ ਸਿੰਗਿੰਗ ਜਿਹੜਾ ਸੀ ਇਹ ਪੈਸ਼ਨ ਰਿਹਾ ਔਰ ਇਹਨੂੰ ਪਾਲਿਸ਼ ਕੀਤਾ ਗਿਆ ਸਕੂਲ ਅ, ਰਜੀਵ ਧੀਮਾਨ ਜੀ ਦੀ ਅ, ਰਹਿਨੁਮਾਈ 'ਚ। ਸਾਡੇ ਫਾਰਮਰ ਪ੍ਰਿੰਸੀਪਲ, ਉਹਨਾਂ ਨੇ ਵੀ ਇਹਨੂੰ ਕਾਫੀ ਅ, ਆਸ਼ੀਰਵਾਦ ਦਿੱਤਾ ਹੈ ਤੇ ਮੈਂ ਇਹੀ ਕਹਾਂਗਾ ਕਿ ਇਹ ਬੱਚਾ ਹੋਰ ਤਰੱਕੀ ਕਰੇ, ਅੱਛੇ ਅੱਛੇ ਸੌਂਗਸ ਜਿਹੜੇ ਹੈ ਉਹ ਪ੍ਰੋਡਿਊਸ ਕਰੇ, ਗਾਏ ਔਰ ਆ ਗਏ ਆ ਦਰਬਾਰ ਜਿਹੜੀ ਇਹਨੇ ਹੁਣ ਕੈਸੇਟ ਕੱਢੀ ਹੈ, ਉਹ ਵੀ ਇਹਦੀ ਹਿੱਟ ਹੋਵੇ ਤੇ ਸਾਡੀ ਤੇ ਇਹੀ ਦੁਆ ਹੈ ਜੀ।